ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਸਭ ਤੋਂ ਪਹਿਲਾਂ ਤਾਂ A T T ਤੇਈ ਸੌ ਚੌਂਹਠ ਕੇਡਰ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਆਖਿਰ ਉਹਨਾਂ ਦਾ joining ਦਾ ਪ੍ਰੋਸੈਸ ਜੋ ਹੈ ਉਹ ਸ਼ੁਰੂ ਹੋ ਚੁੱਕਾ ਹੈ। ਔਰ ਇਸ ਤੋਂ ਬਾਅਦ ਅਗਲਾ ਪ੍ਰੋਸੈਸ ਕੀ ਹੋਏਗਾ ਔਰ ਅਗਲੀ ਲਿਸਟ ਆਏਗੀ ਜਾਂ ਨਹੀਂ? ਬਹੁਤ ਸਾਰੇ ਕਮੈਂਟ ਆ ਰਹੇ ਆ। ਪਿਛਲੀ ਵੀਡੀਓ ਜਦੋਂ ਦੀ ਮੈਂ ਅਪਲੋਡ ਕੀਤੀ ਆ, ਤਾਂ ਕਾਫੀ ਸਾਰੇ ਕੈਂਡੀਡੇਟ ਜੋ ਹੈ ਕੱਟ ਆਫ ਨੂੰ ਲੈ ਕੇ ਔਰ ਪੁੱਛ ਰਿਹਾ ਕਿ ਸਾਡਾ ਨੰਬਰ ਆਏਗਾ ਜਾਂ ਨਹੀਂ ਆਏਗਾ। ਤਾਂ ਇਹ ਵੀਡੀਓ ਖਾਸ ਉਹਨਾਂ ਲਈ ਹੀ ਬਣਾਈ ਜਾ ਰਹੀ ਹੈ। ਸੋ ਦੇਖੋ, ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਡਿਪਾਰਟਮੈਂਟ ਦੇ ਵੱਲੋਂ joining ਦਾ ਜੋ ਪ੍ਰੋਸੈਸ ਹੈ ਉਹ ਸ਼ੁਰੂ ਕਰ ਦਿੱਤਾ ਗਿਆ। ਜਿਵੇਂ ਹੀ ਡਿਪਾਰਟਮੈਂਟ ਦੇ ਵੱਲੋਂ ਪਹਿਲਾਂ ਪ੍ਰੋਵੀਜ਼ਨਲ ਲਿਸਟ ਜੋ ਹੈ ਉਹ ਜਾਰੀ ਕੀਤੀ ਗਈ ਔਰ ਉਸ ਤੋਂ ਬਾਅਦ ਜੋ ਹੈ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਜੋ ਹੈ ਉਹ ਜਾਰੀ ਕੀਤੀ ਗਈ ਹੈ ਅੱਜ। ਸੋ ਹੁਣ ਅਗਲਾ ਪ੍ਰੋਸੈਸ ਕੀ ਹੋਏਗਾ? ਅਗਲਾ ਪ੍ਰੋਸੈਸ ਤੁਹਾਡਾ joining ਦਾ ਜੋ ਹੈ ਉਹ ਹੋਏਗਾ। ਜਿਵੇਂ ਕਿ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ A T T ਤੇਈ ਸੌ ਚੌਂਹਠ ਭਰਤੀ ਜੋ ਹੈ ਉਹ ਬਾਰਡਰ ਏਰੀਏ ਦੀ ਭਰਤੀ ਹੈ, ਜਿਸ ਦੇ ਵਿੱਚ ਪਾਕਿਸਤਾਨ ਬਾਰਡਰ ਨਾਲ ਲੱਗਦੇ ਹੋਏ ਜ਼ਿਲ੍ਹਿਆਂ ਦੇ ਵਿੱਚ ਤੁਹਾਡੀ joining ਹੋਏਗੀ, ਜਿਵੇਂ ਕਿ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਔਰ ਪਠਾਨਕੋਟ। ਇਹ ਛੇ ਜ਼ਿਲ੍ਹੇ ਜੋ ਹੈ ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦੇ ਆ। ਇਹਨਾਂ ਦੇ ਵਿੱਚ ਤੁਹਾਡੇ ਜੋ ਹੈ ਸਕੂਲ ਜਿੰਨੇ ਵੀ ਖਾਲੀ ਹੋਣਗੇ, ਜਿੰਨੀਆਂ ਸੀਟਾਂ ਖਾਲੀ ਆ, ਉੱਥੇ ਤੁਹਾਡੀ joining ਹੋਏਗੀ। ਸੋ ਸਭ ਤੋਂ ਪਹਿਲਾਂ ਹੁਣ ਜੋ ਕੰਮ ਹੈ ਉਹ ਇਹ ਹੈ ਕਿ ਜਿਹੜੇ ਕੈਂਡੀਡੇਟ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਦੇ ਵਿੱਚ ਆਏ ਆ ਔਰ ਉਹਨਾਂ ਕੈਂਡੀਡੇਟ ਨੂੰ ਕੀ ਹੈ, ਉਹਨਾਂ ਦੀ ਰਜਿਸਟ੍ਰੇਸ਼ਨ I D ਦੇ ਵਿੱਚ ਸਟੇਸ਼ਨ ਚੂਜ਼ ਕਰਨ ਦੀ ਆਪਸ਼ਨ ਨੂੰ ਲੈ ਕੇ ਜਲਦੀ ਹੀ ਡਿਪਾਰਟਮੈਂਟ ਦੇ ਵੱਲੋਂ ਤੁਹਾਨੂੰ ਲੈਟਰ ਦੇਖਣ ਨੂੰ ਮਿਲੇਗਾ। ਜਿਵੇਂ ਕਿ ਮੈਂ ਇੱਕ ਵੀਡੀਓ ਜੋ ਪਰਸੋਂ ਅਪਲੋਡ ਕੀਤੀ ਸੀ, ਉਸ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਡਿਪਾਰਟਮੈਂਟ ਦੇ ਵੱਲੋਂ ਇਸ ਹਫਤੇ ਦੇ ਵਿੱਚ ਤੁਹਾਨੂੰ ਵੱਡੀ ਖਬਰ ਦੇਖਣ ਨੂੰ ਮਿਲੇਗੀ। ਸੋ ਉਹੀ ਸੱਚ ਹੁੰਦਾ ਨਜ਼ਰ ਆ ਰਿਹਾ। ਸੋ ਫਿਲਹਾਲ ਜੋ ਹੈ ਹੁਣ ਡਿਪਾਰਟਮੈਂਟ ਦਾ ਅਗਲਾ ਪ੍ਰੋਸੈਸ ਇਹ ਹੈ ਕਿ ਤੁਹਾਡੇ ਜੋ ਸਟੇਸ਼ਨ ਆ ਉਹ ਚੂਜ਼ ਕਰਵਾਉਣੇ। ਸੋ ਇਸ ਨੂੰ ਲੈ ਕੇ ਤੁਹਾਨੂੰ ਜਲਦੀ ਹੀ ਲੈਟਰ ਦੇਖਣ ਨੂੰ ਮਿਲੇਗਾ ਕਿ ਜਿਹੜੇ ਕੈਂਡੀਡੇਟ ਐਲੀਜੀਬਲ ਆ ਔਰ ਉਹਨਾਂ ਦਾ ਨੰਬਰ ਔਰ ਨਾਮ ਜੋ ਹੈ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਦੇ ਵਿੱਚ ਆਇਆ, ਉਹ ਕੀ ਹੈ ਆਪਣੇ ਸਟੇਸ਼ਨ ਚੂਜ਼ ਕਰ ਸਕਦੇ ਆ ਆਪਣੀ ਰਜਿਸਟ੍ਰੇਸ਼ਨ I D ਤੋਂ, ਅਗਰ ਇਹ ਕੰਮ ਔਨਲਾਈਨ ਹੁੰਦਾ ਹੈ ਤਾਂ, ਜਿਵੇਂ ਛਿਆਹਠ ਪੈਂਤੀ ਟਾਈਮ ਹੋਇਆ ਸੀ। ਸੋ ਜਿੰਨੇ ਵੀ ਸਕੂਲ ਖਾਲੀ ਪਏ ਹੋਣਗੇ ਇਹਨਾਂ ਛੇ ਡਿਸਟ੍ਰਿਕਟ ਦੇ ਵਿੱਚ, ਉਹ ਸਾਰੇ ਸਕੂਲ ਜੋ ਹੈ ਤੁਹਾਨੂੰ ਸ਼ੋਅ ਹੋਣਗੇ ਤੁਹਾਡੀ I D ਦੇ ਵਿੱਚ। ਤੁਸੀਂ ਆਪਣੀ ਪ੍ਰੈਫਰੈਂਸ ਦੇ ਅਕੋਰਡਿੰਗ ਜੋ ਹੈ ਸਕੂਲ ਚੂਜ਼ ਕਰ ਸਕਦੇ ਹੋ।
ਤੁਸੀਂ ਘੱਟੋ ਘੱਟ ਜੋ ਹੈ ਉਹ ਵੀਹ ਜੋ ਹੈ ਉਹ ਸਕੂਲ ਜ਼ਰੂਰ ਚੂਜ਼ ਕਰਨੇ ਆ। ਅਗਰ ਤੁਸੀਂ ਇੱਕ ਵੀ ਸਕੂਲ ਚੂਜ਼ ਨਹੀਂ ਕਰਦੇ, ਤਾਂ ਤੁਹਾਨੂੰ ਬੋਰਡ ਦੇ ਵੱਲੋਂ ਆਪਣੇ ਆਪ ਸਕੂਲ ਜੋ ਹੈ ਉਹ ਅਲੋਟ ਕੀਤਾ ਜਾ ਸਕਦਾ, ਠੀਕ ਹੈ, ਕਿਉਂਕਿ ਉਹ ਲੈਟਰ ਜਦੋਂ ਡਿਪਾਰਟਮੈਂਟ ਜਾਰੀ ਕਰੇਗਾ, ਉਸ ਦੇ ਵਿੱਚ ਮੈਂਸ਼ਨ ਹੋਏਗਾ ਇਹ ਪੁਆਇੰਟ ਕਿ ਜੇਕਰ ਕੋਈ ਕੈਂਡੀਡੇਟ ਆਪਣੇ ਵੱਲੋਂ ਸਕੂਲ ਕੋਈ ਵੀ ਚੂਜ਼ ਨਹੀਂ ਕੀ ਕਰਦਾ, ਤਾਂ ਉਸ ਨੂੰ ਬੋਰਡ ਦੇ ਵੱਲੋਂ ਆਪਣੀ ਮਰਜ਼ੀ ਨਾਲ ਜੋ ਹੈ ਸਟੇਸ਼ਨ ਅਲੋਟ ਕੀਤਾ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਸਟੇਸ਼ਨ ਚੂਜ਼ ਕਰ ਲਓਗੇ, ਉਸ ਲਈ ਕੁਝ ਦਿਨ ਦਿੱਤੇ ਜਾਣਗੇ, ਸਮੇਂ ਸੀਮਾ ਨਿਰਧਾਰਿਤ ਕੀਤੀ ਜਾਏਗੀ ਕਿ ਇੰਨੇ ਦਿਨਾਂ ਦੇ ਵਿੱਚ ਤੁਸੀਂ ਆਪਣੇ ਸਟੇਸ਼ਨ ਚੂਜ਼ ਕਰਨੇ ਆ। ਉਸ ਤੋਂ ਬਾਅਦ ਤੁਹਾਨੂੰ ਸਟੇਸ਼ਨ ਜੋ ਹੈ ਉਹ ਅਲੋਟ ਹੋਏਗਾ। ਔਰ ਜਦੋਂ ਹੀ ਸਟੇਸ਼ਨ ਅਲੋਟ ਵਾਲਾ ਲੈਟਰ ਜਾਰੀ ਕਰੇਗਾ ਡਿਪਾਰਟਮੈਂਟ, ਤੁਹਾਨੂੰ ਰਜਿਸਟ੍ਰੇਸ਼ਨ I D ਦੇ ਵਿੱਚ ਤੁਹਾਨੂੰ ਆਪਣਾ ਸਟੇਸ਼ਨ ਜੋ ਹੈ ਉਹ ਦਿਖ ਜਾਏਗਾ, ਠੀਕ ਹੈ। ਔਰ ਉੱਥੇ ਹੀ ਮੈਂਸ਼ਨ ਹੋਏਗਾ ਕਿ ਤੁਸੀਂ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਜੋ ਹੈ ਆਪਣੇ ਆਫਰ ਲੈਟਰ ਪ੍ਰਾਪਤ ਕਰ ਸਕਦੇ ਹੋ। ਬੇਸਿਕਲੀ ਜੋ ਹੈ ਦਸ ਦਿਨਾਂ ਦੇ ਵਿੱਚ ਤੁਸੀਂ ਜੁਆਇਨ ਕਰਨਾ ਹੁੰਦਾ ਸਕੂਲ ਦੇ ਵਿੱਚ, ਜੋ ਵੀ ਤੁਹਾਨੂੰ ਸਕੂਲ ਅਲੋਟ ਹੋਇਆ। ਔਰ ਉਸ ਤੋਂ ਬਾਅਦ ਤੁਸੀਂ ਜਿੱਥੇ ਤੁਹਾਨੂੰ ਕਿਹਾ ਜਾਏਗਾ ਕਿ ਤੁ ਤੁਹਾਨੂੰ ਆਫਰ ਲੈਟਰ ਇੱਥੇ ਮਿਲਣਗੇ, ਤੁਸੀਂ ਉੱਥੇ ਫਾਈਲ ਜੋ ਹੈ ਲੈ ਕੇ ਜਾਣੀ ਹੁੰਦੀ ਹੈ, ਫਾਈਲ ਦਿਖਾਉਣੀ ਹੁੰਦੀ ਹੈ। ਨਾਲ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਉਹ ਤੁਹਾਨੂੰ ਇੱਕ ਅਲੱਗ ਵੀਡੀਓ ਦੇ ਵਿੱਚ ਦੱਸਿਆ ਜਾਏਗਾ। ਫਿਲਹਾਲ ਇਹ ਇੰਨਾ ਕੁ ਪ੍ਰੋਸੈਸ ਹੈ। ਅਗਲਾ ਪ੍ਰੋਸੈਸ ਕਿ ਡਿਪਾਰਟਮੈਂਟ ਦੇ ਵੱਲੋਂ ਇੱਕ ਲੈਟਰ ਜਾਰੀ ਹੋਏਗਾ ਜੋ ਕਿ ਸਟੇਸ਼ਨ ਚੂਜ਼ ਦਾ ਹੋਏਗਾ, ਜਿਸ ਲਈ ਕੁਝ ਸਮੇਂ ਸੀਮਾ ਨਿਰਧਾਰਿਤ ਕੀਤੀ ਜਾਏਗੀ। ਉਸ ਤੋਂ ਬਾਅਦ ਸਟੇਸ਼ਨ ਅਲੋਟ ਹੋ ਜਾਣਗੇ। ਇਸ ਤੋਂ ਬਾਅਦ joining ਦਾ ਪ੍ਰੋਸੈਸ ਜੋ ਹੈ ਉਹ ਡਿਪੈਂਡ ਕਰੇਗਾ ਕਿ ਕਿੰਨੇ ਦਿਨ ਜੋ ਹੈ ਡਿਪਾਰਟਮੈਂਟ ਦਿੰਦਾ ਤੁਹਾਨੂੰ ਸਟੇਸ਼ਨ ਚੂਜ਼ ਕਰਨ ਦੇ। ਮੈਕਸੀਮਮ ਇਹ ਇੱਕ ਹਫ਼ਤੇ ਦਾ ਪ੍ਰੋਸੈਸ ਹੈ, ਇੱਕ ਹਫ਼ਤੇ ਦਾ ਹੀ ਸਮਾਂ ਜੋ ਹੈ ਉਹ ਮੈਕਸੀਮਮ ਦਿੱਤਾ ਜਾਏਗਾ ਔਰ ਦੋ ਤਿੰਨ ਦਿਨਾਂ ਦੇ ਵਿੱਚ ਜੋ ਹੈ ਸਟੇਸ਼ਨ ਅਲੋਟ ਕਰ ਦਿੱਤੇ ਜਾਣਗੇ। ਇਸ ਤੋਂ ਬਾਅਦ ਅਗਲਾ ਡਾਊਟ ਜੋ ਹੈ, ਹੋਰ ਲਿਸਟ ਆਏਗੀ ਜਾਂ ਨਹੀਂ? ਕਿਉਂਕਿ ਬਹੁਤ ਸਾਰੇ ਕੈਂਡੀਡੇਟ ਪੁੱਛ ਰਹੇ ਆ ਕਿ ਸਰ, ਆਖਿਰ ਇੰਨੀ ਜ਼ਿਆਦਾ ਕੱਟ ਆਫ ਕਿਵੇਂ ਚਲੀ ਗਈ ਓਪਨ ਦੇ ਵਿੱਚ? ਦੇਖੋ, ਇੱਕ ਗੱਲ ਨੋਟ ਕਰੀ ਹੋਏਗੀ ਤੁਸੀਂ ਕਿ ਜੋ ਇਹ ਲਿਸਟ ਆਈ ਹੈ ਉਹ ਸੋਲਾਂ ਸੌ ਚੌਂਹਠ ਦੇ ਅਕੋਰਡਿੰਗ ਨਹੀਂ ਆਈ ਹੈ, ਉਹ ਤੇਈ ਸੌ ਚੌਂਹਠ ਦੇ ਅਕੋਰਡਿੰਗ ਆਈ ਹੈ। ਜਿਵੇਂ ਤੁਸੀਂ ਐਸ ਸੀ ਐਮ ਬੀ ਔਰ ਐਸ ਸੀ ਆਰ ਓ ਦੇ ਜੋ ਕੈਂਡੀਡੇਟ ਦੇਖੇ ਹੋਣਗੇ ਐਲੀਜੀਬਲ, ਉਹ ਚਾਰ ਸੌ ਪਲੱਸ ਆ, ਮਤਲਬ ਕਿ ਉਹਨਾਂ ਦੀਆਂ ਬੈਕਲੋਗ ਸੀਟਾਂ ਜੋ ਹੈ ਉਹ ਵਿੱਚ ਇਨਵੋਲਵ ਕਰਕੇ ਇਹ ਲਿਸਟ ਜਾਰੀ ਕੀਤੀ ਗਈ ਆ। ਸੋ ਦੇਖੋ, ਇਹਨਾਂ ਲਿਸਟ ਦੇ ਵਿੱਚ ਜਿਨ੍ਹਾਂ ਦੇ ਨਾਮ ਆ, ਉਹਨਾਂ ਵਿੱਚੋਂ ਬਹੁਤ ਸਾਰੇ ਕੈਂਡੀਡੇਟ ਆਲਰੇਡੀ ਹੀ ਛਿਆਹਠ ਪੈਂਤੀ ਦੇ ਵਿੱਚ ਜੁਆਇਨ ਕਰ ਚੁੱਕੇ ਆ, ਠੀਕ ਹੈ। ਸੋ ਅਜਿਹੇ ਕੈਂਡੀਡੇਟ ਜੋ ਹੈ, ਬਹੁਤ ਰੇਅਰਲੀ ਚਾਂਸ ਹੈ ਕਿ ਛਿਆਹਠ ਪੈਂਤੀ ਵਾਲਾ ਕੋਈ ਕੈਂਡੀਡੇਟ ਤੇਈ ਸੌ ਚੌਂਹਠ ਦੇ ਵਿੱਚ ਜੁਆਇਨ ਕਰੇ, ਠੀਕ ਹੈ। ਕੁਝ ਕੈਂਡੀਡੇਟ ਕਰ ਸਕਦੇ ਆ, ਮੈਂ ਇਹ ਨਹੀਂ ਕਹਿੰਦਾ ਕਿ ਬਿਲਕੁਲ ਨਹੀਂ ਕਰਨਗੇ, ਉਹ ਉਹਨਾਂ ਦੀ ਆਪਣੀ ਮਰਜ਼ੀ ਆ, ਉਹਨਾਂ ਦੀ ਇੱਛਾ ਹੈ, ਠੀਕ ਹੈ। ਇਸ ਨੂੰ ਲੈ ਕੇ ਯੂਨੀਅਨ ਦੇ ਵੱਲੋਂ ਵੀ ਕਾਫੀ ਆਡੀਓ ਵਗੈਰਾ ਪਾਈਆਂ ਗਈਆਂ, ਲੇਕਿਨ ਫਿਰ ਵੀ ਕੈਂਡੀਡੇਟ ਨੇ ਕਰਨੀ ਤਾਂ ਆਪਣੇ ਮਨ ਦੀ ਮਰਜ਼ੀ ਆ, ਠੀਕ ਹੈ। ਸੋ ਬਹੁਤ ਸਾਰੇ ਕੈਂਡੀਡੇਟ ਇੱਦਾਂ ਦੇ ਨੇ ਜੋ ਛਿਆਹਠ ਪੈਂਤੀ ਵਿੱਚ ਜੁਆਇਨ ਕਰ ਚੁੱਕੇ ਆ, ਲੇਕਿਨ ਉਹ ਤੇਈ ਸੌ ਚੌਂਹਠ ਦੇ ਵਿੱਚ ਨਹੀਂ ਆਉਣਗੇ। ਤਾਂ ਉਸ ਤੋਂ ਬਾਅਦ ਕੀ ਹੈ, ਇੱਕ ਨੋਟ joining ਦਾ ਡਾਟਾ ਜੋ ਹੈ ਡਿਪਾਰਟਮੈਂਟ ਜਾਰੀ ਕਰੇਗਾ ਕਿ ਇਸ ਪਹਿਲੀ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਦੇ ਵਿੱਚੋਂ ਇੰਨੇ ਕੈਂਡੀਡੇਟ ਨੇ ਜੁਆਇਨ ਨਹੀਂ ਕੀਤਾ, ਤਾਂ ਉਸ ਤੋਂ ਪਤਾ ਲੱਗ ਜਾਏਗਾ ਕਿ ਤੁਹਾਨੂੰ ਕਿੰਨੀਆਂ ਸੀਟਾਂ ਜੋ ਹੈ ਹੋਰ ਮਿਲਣਗੀਆਂ। ਇਸ ਨੂੰ ਲੈ ਕੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਵਾਂਗਾ ਕਿ ਕਿਵੇਂ ਮੈਰਿਟ ਜੋ ਹੈ ਕਿਹੜੀ ਕੈਟਾਗਰੀ ਦੀ ਕਿੰਨੀ ਜੋ ਹੈ ਡਾਊਨ ਜਾਏਗੀ, ਕਿਉਂਕਿ ਮੈਂ ਅਜੇ ਜੋ ਪੀ ਡੀ ਐਫ ਅੱਜ ਆਈ ਹੈ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ, ਉਸ ਨੂੰ ਮੈਂ ਹਜੇ ਤੱਕ ਦੇਖਿਆ ਨਹੀਂ ਹੈ, ਪ੍ਰੋਪਰਲੀ ਨਹੀਂ ਦੇਖਿਆ ਕਿ ਆਖਿਰ ਕਿੰਨੇ ਕੈਂਡੀਡੇਟ ਵਾਲਾ ਜੋ ਹੈ ਇਸ ਦੇ ਵਿੱਚ ਨਾਮ ਆਇਆ ਹੋਇਆ। ਮੈਂ ਸਿਰਫ ਇੱਕ ਜਸਟ ਵੀਡੀਓ ਜੋ ਹੈ ਬਣਾਈ ਸੀ, ਜੋ ਕਿ ਪਿਛਲੀ ਵੀਡੀਓ ਸੀ, ਜਿਸ ਦੇ ਵਿੱਚ ਤੁਹਾਨੂੰ ਇਨਫੋਰਮੇਸ਼ਨ ਦੇਣੀ ਲਾਜ਼ਮੀ ਸੀ ਕਿ ਇਹ ਆਖਿਰ ਇਹ ਲਿਸਟ ਜੋ ਹੈ ਡਿਪਾਰਟਮੈਂਟ ਵੱਲੋਂ ਜਾਰੀ ਕਰ ਦਿੱਤੀ ਗਈ ਆ। ਲੇਕਿਨ ਜਿਹੜੇ ਕੈਂਡੀਡੇਟ ਮਤਲਬ ਉਹਨਾਂ ਤੋਂ ਥੱਲੇ ਇੱਕ ਇੱਕ ਦੋ ਨੰਬਰ ਜਾਂ ਤਿੰਨ ਤਿੰਨ ਨੰਬਰ ਥੱਲੇ ਨੇ, ਉਹ ਆਪਣੇ ਆਪ ਨੂੰ ਸੇਫ ਸਮਝਣ, ਠੀਕ ਹੈ। ਉਹਨਾਂ ਦਾ ਨਾਮ ਜੋ ਹੈ ਅਗਲੀ ਲਿਸਟ ਵਿੱਚ ਆਏਗਾ। ਕਿਵੇਂ ਆਏਗਾ, ਮੈਂ ਤੁਹਾਨੂੰ ਉਸ ਨੂੰ ਲੈ ਕੇ ਪ੍ਰੋਪਰ ਜੋ ਹੈ ਗਾਈਡ ਕਰਾਂਗਾ, ਠੀਕ ਹੈ, ਜਿਵੇਂ ਮੈਨੂੰ ਥੋੜ੍ਹਾ ਜਿਹਾ ਟਾਈਮ ਮਿਲੇਗਾ, ਕਿਉਂਕਿ ਥੋੜ੍ਹਾ ਜਿਹਾ ਸ਼ਡਿਊਲ ਬਿਜ਼ੀ ਹੋਣ ਕਰਕੇ ਪ੍ਰੋਪਰ ਐਨਾਲਿਸਿਸ ਕਰਨਾ ਜੋ ਹੈ ਉਹ ਥੋੜ੍ਹਾ ਜਿਹਾ ਡਿਫੀਕਲਟ ਹੋ ਰਿਹਾ। ਸੰਡੇ ਵਾਲੇ ਦਿਨ ਇਸ ਨੂੰ ਲੈ ਕੇ ਇੱਕ ਪ੍ਰੋਪਰ ਵੀਡੀਓ ਬਣਾ ਦਿੱਤੀ ਜਾਏਗੀ, ਲੇਕਿਨ ਜਿਨ੍ਹਾਂ ਕੈਂਡੀਡੇਟ ਦਾ ਨਾਮ ਆਇਆ ਉਹਨਾਂ ਲਈ ਇਹ ਵੀਡੀਓ ਬਣਾਉਣੀ ਜ਼ਰੂਰੀ ਸੀ ਕਿ ਅਗਲਾ ਪ੍ਰੋਸੈਸ ਆਖਿਰ ਕੀ ਹੋਏਗਾ ਡਿਪਾਰਟਮੈਂਟ ਦਾ। ਤੁਹਾਨੂੰ ਜਲਦੀ ਹੀ ਲੈਟਰ ਦੇਖਣ ਨੂੰ ਮਿਲੇਗੀ। ਔਰ ਜਿਹੜੇ ਕੈਂਡੀਡੇਟ ਦੇ ਇਸ ਜੋ ਨੰਬਰ ਨੇ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਦੇ ਵਿੱਚ ਜੋ ਲਾਸਟ ਨੰਬਰ ਹੈ, ਜਿਵੇਂ ਓਪਨ ਦੇ ਵਿੱਚ ਸ਼ਾਇਦ ਪੈਂਹਠ ਹੈ, ਤਾਂ ਪੈਂਹਠ ਤੋਂ ਦੋ ਤਿੰਨ ਤਿੰਨ ਮਾਰਕਸ ਥੱਲੇ ਹਰੇਕ ਕੈਟਾਗਰੀ ਦੇ ਨੰਬਰ ਜਿੰਨੇ ਜਿਨ੍ਹਾਂ ਦੇ ਵੀ ਹੈਗੇ ਆ, ਉਹ ਆਪਣੇ ਆਪ ਨੂੰ ਸੇਫ ਸਮਝਣ, ਠੀਕ ਹੈ। ਬਹੁਤ ਸਾਰੀਆਂ ਲਿਸਟਾਂ ਆਉਣਗੀਆਂ ਹਜੇ, ਇਹਨਾਂ ਦੇ ਵਿੱਚ ਨੋਟ joining ਡਾਟਾ ਆਏਗਾ, ਕੁਝ ਕੈਂਡੀਡੇਟ ਜੁਆਇਨ ਨਹੀਂ ਕਰਨਗੇ, ਉਹ ਸਾਰਾ ਜੋ ਹੈ ਤੁਹਾਨੂੰ ਦੇਖਣ ਨੂੰ ਮਿਲੇਗਾ ਇਸ ਮਹੀਨੇ ਦੇ ਅੰਦਰ ਅੰਦਰ ਪ੍ਰੋਸੈਸ ਦੇ ਵਿੱਚ, ਠੀਕ ਹੈ। ਇਹ ਡਿਪਾਰਟਮੈਂਟ ਦੇ ਉੱਪਰ ਡਿਪੈਂਡ ਹੈ ਕਿ ਉਹ ਕਿੰਨੀ ਜਲਦੀ ਇਸ ਪ੍ਰੋਸੈਸ ਨੂੰ ਚਲਾ ਰਹੇਗਾ। ਸੋ ਇਸ ਤੋਂ ਇਲਾਵਾ ਜਿਹੜੇ ਕੈਂਡੀਡੇਟ ਦਾ ਨਾਮ ਆਇਆ ਹੋਇਆ ਇਸ ਪ੍ਰੋਵੀਜ਼ਨਲ ਲਿਸਟ ਦੇ ਵਿੱਚ, ਉਹ ਇਹ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰਨ, ਠੀਕ ਹੈ, ਜਿਸ ਦਾ ਲਿੰਕ ਤੁਹਾਨੂੰ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿੰਨ ਕੀਤਾ ਹੋਇਆ ਮਿਲੇਗਾ, ਕਿਉਂਕਿ ਇੱਥੇ ਹੀ ਤੁਹਾਨੂੰ ਜੋ ਹੈ ਜੋ ਪੀ ਡੀ ਐਫ ਨੇ ਉਹ ਇੱਥੇ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਜਿਹੜੇ ਡਾਕੂਮੈਂਟ ਤੁਸੀਂ ਨਾਲ ਲੈ ਕੇ ਜਾਣੇ ਆ ਉਹ ਤੁਹਾਨੂੰ ਇੱਥੇ ਹੀ ਦੇਖਣ ਨੂੰ ਮਿਲਣਗੇ। ਔਰ ਇਸ ਨੂੰ ਜੁਆਇਨ ਕਰਕੇ ਅਨਮਿਊਟ ਰੱਖਿਓ ਤਾਂ ਕਿ ਜਦੋਂ ਵੀ ਇਸ ਦੇ ਵਿੱਚ ਕੋਈ ਅਪਡੇਟ ਆਏ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਔਰ ਚੈਨਲ 'ਤੇ ਨਵੇਂ ਜੁੜੇ ਹੋ YouTube channel 'ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦ ਜਿੰਨਾ ਵੀ ਤੁਹਾਡਾ ਭਰਤੀ ਦਾ joining ਦਾ ਪ੍ਰੋਸੈਸ ਹੈ ਜਾਂ joining ਤੋਂ ਬਾਅਦ ਦੀਆਂ ਜੋ ਚੀਜ਼ਾਂ ਨੇ ਉਹ ਸਾਰੀਆਂ ਤੁਹਾਨੂੰ ਅਪਡੇਟ ਇੱਥੇ ਹੀ ਕੀਤੀਆਂ ਜਾਣਗੀਆਂ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। ਇੱਕ ਵਾਰੀ ਫਿਰ ਤੋਂ ਜਿਨ੍ਹਾਂ ਦਾ ਨਾਮ ਆਇਆ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੇ ਦੋ ਤਿੰਨ ਨੰਬਰ ਥੱਲੇ ਨੇ ਉਹ ਟੈਨਸ਼ਨ ਨਾ ਲਓ, ਥੋੜ੍ਹੀ ਜਿਹੀ ਵੇਟ ਹੋਰ ਕਰਨੀ ਪਏਗੀ। ਮੈਨੂੰ ਪਤਾ ਹੈ ਕਿ ਵੇਟ ਕਰਨੀ ਆਸਾਨ ਨਹੀਂ ਹੁੰਦੀ, ਲੇਕਿਨ ਵੇਟ ਕਰਨ ਤੋਂ ਇਲਾਵਾ ਹੋਰ ਕੋਈ ਸੋਲਿਊਸ਼ਨ ਨਹੀਂ ਹੈ, ਠੀਕ ਹੈ। ਦੋ ਤਿੰਨ ਨੰਬਰ ਜਾਂ ਚਾਰ ਨੰਬਰ ਜਿਹੜੀ ਕੈਟਾਗਰੀ ਦੇ ਵਿੱਚ ਵੱਧ ਸੀਟਾਂ ਨੇ, ਉਹ ਚਾਰ ਨੰਬਰ ਵਾਲੇ ਵੀ ਜਿਨ੍ਹਾਂ ਦੇ ਡਾਊਨ ਆ ਉਹ ਇੱਕ ਵਾਰੀ ਖੁਦ ਨੂੰ ਸੇਫ ਸਮਝਣ। ਇਸ ਨੂੰ ਲੈ ਕੇ ਪ੍ਰੋਪਰ ਵੀਡੀਓ ਤੁਹਾਨੂੰ ਜਲਦੀ ਹੀ ਦੇਖਣ ਨੂੰ ਮਿਲੇਗੀ ਇਸ ਚੈਨਲ ਤੇ। ਸੋ ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। Thank you so much.